ਦੀਪਕ ਵਧਾਵਨ। ਅਸੀਂ ਇਸ ਵੇਲੇ ਮੌਜੂਦ ਹਾਂ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਗੁਰਦੁਆਰਾ ਸ਼੍ਰੀ ਪ੍ਰਗਟ ਸਾਹਿਬ ਵਿਖੇ, ਜਿੱਥੇ ਕਿ ਜਸ਼ਨ ਦੀ ਮੌਤ ਦੇ ਮਾਮਲੇ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਧਾਰਮਿਕ ਸੰਗਠਨ, ਸਮਾਜ ਸੇਵੀ ਜਥੇਬੰਦੀਆਂ ਦੀ ਇੱਕ ਹੰਗਾਮੀ ਮੀਟਿੰਗ ਕੀਤੀ ਗਈ ਹੈ। ਜਸ਼ਨ ਦੀ ਮੌਤ ਦੇ ਮਾਮਲੇ ਵਿੱਚ ਇਨਸਾਫ ਲੈਣ ਲਈ ਸੰਘਰਸ਼ ਕਮੇਟੀ ਬਣਾਈ ਗਈ ਹੈ ਅਤੇ ਕਈ ਤਰ੍ਹਾਂ ਦੇ ਫੈਸਲੇ ਉਲੀਕੇ ਗਏ ਹਨ। ਸੰਘਰਸ਼ ਕਮੇਟੀ ਵੱਲੋਂ ਇਹ ਫੈਸਲਾ ਉਲੀਕਿਆ ਗਿਆ ਹੈ ਕਿ ਜੇਕਰ ਦੋ ਦਿਨਾਂ ਦੇ ਅੰਦਰ ਵਿਧਾਇਕ ਫੌਜਾ ਸਿੰਘ ਸਰਾਰੀ ਅਤੇ ਉਸ ਦੇ ਪੀਏ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਜਾਂਦੀ, ਤਾਂ ਸੋਮਵਾਰ ਨੂੰ ਇੱਕ ਵੱਡਾ ਇਕੱਠ ਕਰਕੇ ਲੱਖੋ ਕੇ ਥਾਣੇ ਦਾ ਘਿਰਾਓ ਕੀਤਾ ਜਾਏਗਾ, ਜੀਟੀ ਰੋਡ ਹੀ ਜਾਮ ਕੀਤਾ ਜਾ ਸਕਦਾ ਹੈ। ਅਤੇ ਇਸ ਦੇ ਨਾਲ ਹੀ ਮ੍ਰਿਤਕ ਜਸ਼ਨ ਦੇ ਪਿਤਾ ਨੇ ਇਹ ਵੀ ਐਲਾਨ ਕੀਤਾ ਹੈ ਕਿ ਜਿੰਨਾ ਚਿਰ ਜਸ਼ਨ ਦੀ ਮੌਤ ਦੇ ਮਾਮਲੇ ਦੇ ਵਿੱਚ ਇਨਸਾਫ ਨਹੀਂ ਮਿਲ ਜਾਂਦਾ, ਭੋਗ ਨਹੀਂ ਪਾਇਆ ਜਾਵੇਗਾ। ਉਦੋਂ ਹੀ ਜਸ਼ਨ ਦਾ ਭੋਗ ਪਾਇਆ ਜਾਵੇਗਾ ਜਦੋਂ ਜਸ਼ਨ ਦੀ ਮੌਤ ਦਾ ਇਨਸਾਫ ਮਿਲ ਜਾ- ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀ ਸੰਘਰਸ਼ ਕਮੇਟੀ ਬਣਾਈ ਗਈ ਹੈ, ਇਹ ਸੰਘਰਸ਼ ਕਰਕੇ ਕਿੰਨੇ ਸਮੇਂ ਵਿੱਚ ਇਨਸਾਫ ਲੈਣ ਵਿੱਚ ਸਫਲ ਹੋ ਪਾਉਂਦੀ ਹੈ।
ਜਸ਼ਨ ਨੂੰ ਇਨਸਾਫ ਦਿਵਾਉਣ ਲਈ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਕਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਅਗਲਾ ਐਕਸ਼ਨ ਕੀ ਉਲੀਕਿਆ ਜਾ ਰਿਹਾ?
ਪਹਿਲਾਂ ਤਾਂ ਸਾਡੇ ਵੱਲੋਂ ਸਾਰੇ ਹੀ ਜਿਹੜੇ ਸਾਰੇ ਜਿਹੜੇ ਜਿੰਨੇ ਵੀ ਪ੍ਰੈਸ ਵਾਲੇ ਸਾਥੀ ਆਏ ਨੇ, ਉਹਨਾਂ ਦਾ ਧੰਨਵਾਦ ਹੈ, ਕਿਉਂਕਿ ਅੱਜ ਜਿਹੜਾ ਸਾਡੇ ਸਾਰੇ ਇਲਾਕੇ ਲਈ, ਗੁਰੂ ਹਰਸਹਾਇ ਫਿਰੋਜ਼ਪੁਰ ਇਲਾਕੇ ਲਈ ਦੁੱਖ ਦੀ ਗੱਲ ਹੈ ਕਿ ਸਾਡਾ ਨੌਜਵਾਨ ਜਸ਼ਨ, ਜਿਹੜਾ ਬਾਈ ਤੇਈ ਸਾਲ ਦਾ ਨੌਜਵਾਨ ਸੀਗਾ, ਸਰਪੰਚ ਬਣਿਆ ਸੀ, ਉਸ ਦੀ ਮੌਤ ਹੋਈ ਔਰ ਉਸ ਦੀ ਮੌਤ ਦੇ ਜ਼ਿੰਮੇਵਾਰ ਇਹਨਾਂ ਪੋਲੀਟੀਕਲ ਲੋਕਾਂ ਕਰਕੇ ਉਸ ਨੂੰ ਆਪਣੀ ਜਾਨ ਜਿਹੜੀ ਦੇਣੀ ਪਈ। ਸੋ ਇਕੱਤੀ ਮਈ ਤੋਂ ਇਹ ਘਟਨਾ ਵਾਪਰੀ, ਪਰ ਹਜੇ ਤੱਕ ਵੀ ਕੋਈ ਇਨਸਾਫ ਦੀ ਉਮੀਦ ਨਾ ਜਾਗਦੀ ਵੇਖ ਕੇ ਅੱਜ ਸਾਡੇ ਇਸ ਇਲਾਕੇ ਅੰਦਰ ਕੰਮ ਕਰਦੀਆਂ ਸਾਰੀਆਂ ਜਥੇਬੰਦੀਆਂ, ਪਰਿਵਾਰ, ਪੂਰਾ ਪਿੰਡ ਔਰ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਉਹ ਸਾਰੀਆਂ ਇਕੱਠੀਆਂ ਹੋਈਆਂ ਨੇ। ਮੈਂ ਜ਼ਰੂਰੀ ਸਮਝਦਾ ਉਹਨਾਂ ਸਾਰਿਆਂ ਬਾਰੇ ਤੁਹਾਨੂੰ ਦੱਸਾਂ ਔਰ ਤੁਸੀਂ ਇਸ ਗੱਲ ਨੂੰ ਅੱਗੇ ਜਿਹੜਾ ਲੈ ਕੇ ਜਾਓ। ਅਹ ਪਰਿਵਾਰ ਤੋਂ ਇਲਾਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਬੀਕੇਯੂ ਡਕੌਂਦਾ ਧਨੇਰ ਗਰੁੱਪ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਸਰਵ ਭਾਰਤ ਨੌਜਵਾਨ ਸਭਾ, ਨੌਜਵਾਨ ਸ- ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ, ਸਰਪੰਚ ਯੂਨੀਅਨ ਗੁਰੂ ਹਰਸਹਾਇ ਬਲਾਕ ਅਤੇ ਸਰਪੰਚ ਯੂਨੀਅਨ ਪੰਜਾਬ। ਇਸ ਤੋਂ ਇਲਾਵਾ ਇਮਾਨਦਾਰ ਸਮਾਜ ਗਰੁੱਪ, ਖੱਤਰੀ ਸਭਾ ਜਲਾਲਾਬਾਦ, ਖੱਤਰੀ ਸਭਾ ਗੁਰੂ ਹਰਸਹਾਇ, ਪਹਿਲਵਾਨ ਐਸੋਸੀਏਸ਼ਨ, ਸਮਾਜ ਸੇਵੀ ਸੰਸਥਾਵਾਂ, ਅੰਤਰਰਾਸ਼ਟਰੀ ਜੱਟ ਸਭਾ, ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਗੁਰਮੀਤ ਸਿੰਘ ਜੀ ਬਰਾੜ, ਜਿਹੜੀ ਬਾਬਾ ਫਰੀਦ ਰੈਸਲਿੰਗ ਐਸੋਸੀਏਸ਼ਨ, ਉਹ ਵੀ ਸ਼ਾਮਲ ਹੋਏ ਨੇ, BK Dakaunda Burj Gill, press club Jalalabad, press club Guru Har Sahib ਤੇ ਖੱਤਰੀ ਸਭਾ ਜਿਹੜੀ ਗੁਰੂ ਹਰਸਹਾਇ। ਇਸ ਤੋਂ ਇਲਾਵਾ ਜਿਹੜੇ ਸਾਡੇ ਕੋਲੇ ਡਿਪੂ ਹੋਲਡਰ ਨੇ, ਐਸੋਸੀਏਸ਼ਨ ਹੈਗੀ, ਉਹ ਵੀ ਸ਼ਾਮਲ ਹੋਈ ਆ, ਬਜਰੰਗ ਦਲ, ਨੌਜਵਾਨ ਸਭਾ ਤੇ ਬੀਕੇਯੂ ਲੱਖੋਵਾਲ। ਇਹ ਜਥੇਬੰਦੀਆਂ ਹੁਣ ਤੱਕ ਤੀਹ ਦੇ ਕਰੀਬ ਜਥੇਬੰਦੀਆਂ ਸ਼ਾਮਲ ਹੋਈਆਂ। ਜਿਹੜੀ ਅਸੀਂ ਐਕਸ਼ਨ ਕਮੇਟੀ ਬਣਾਈ ਆ, ਇਸ ਨੂੰ ਅਜੇ ਅਸੀਂ ਖੁੱਲ੍ਹਾ ਰੱਖਿਆ, ਕਿਉਂਕਿ ਹੋਰ ਬਹੁਤ ਸਾਰੇ ਲੋਕ ਜਿਹੜੇ ਸਮਝਦੇ ਨੇ ਕਿ ਸਮਾਜ ਅੰਦਰ ਇਸ ਨੂੰ ਪੀੜ ਨੂੰ ਸਮਝਦੇ ਨੇ ਕਿ ਇਲਾਕੇ ਦਾ ਨੌਜਵਾਨ, ਇੱਥੋਂ ਦੇ ਲੋਕਲ ਐਮਐਲਏ ਤੇ ਉਸਦੇ ਪੀਏ ਜਿਹੜਾ ਬਚਿੱਤਰ ਸਿੰਘ ਲਾਡੀ ਅਤੇ ਲੋਕਲ ਐਮਐਲਏ ਫੌਜਾ ਸਿੰਘ ਸਰਾਰੀ ਨੇ ਉਸ ਨੌਜਵਾਨ ਦਾ ਸਿੱਧੇ ਅਸਿੱਧੇ ਰੂਪ ਦੇ ਵਿੱਚ ਕਤਲ ਕੀਤਾ। ਸੋ ਇਸ ਰੋਸ ਨੂੰ ਲੈ ਕੇ ਅਸੀਂ ਅੱਜ ਇਕੱਠੇ ਹੋਏ ਹਾਂ ਔਰ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਰੰਤ ਕਾਰਵਾਈ ਕੀਤੀ ਜਾਵੇ। ਅਸੀਂ ਕੱਲ ਮੰਗ ਪੱਤਰ ਪਰਿਵਾਰ ਦੇ ਵੱਲੋਂ ਦਿੱਤਾ ਸੀ, ਹਜੇ ਤੱਕ ਕਿਸੇ ਨੇ ਵੀ ਸੰਪਰਕ ਨਹੀਂ ਕੀਤਾ। ਸੋ ਅੱਜ ਅਸੀਂ ਇਹ ਜਿਹੜੀ ਐਕਸ਼ਨ ਕਮੇਟੀ ਬਣਾਈ ਹੈ, ਇਹਦੇ ਵਿੱਚ ਹੋਰ ਲੋਕਾਂ ਨੂੰ ਵੀ ਅਸੀਂ ਸ਼ਾਮਲ ਕਰਨ ਲਈ ਰਾਹ ਖੁੱਲ੍ਹਾ ਰੱਖਿਆ। ਸੋ ਅਸੀਂ ਸਾਰੇ ਇਲਾਕੇ ਦੇ ਲੋਕਾਂ ਨੇ, ਗੁਰੂ ਹਰਸਹਾਏ ਫਿਰੋਜ਼ਪੁਰ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਅਸੀਂ ਦੋ ਦਿਨ ਪ੍ਰਸ਼ਾਸਨ ਨੂੰ ਹੋਰ ਦੇ ਰਹੇ ਹਾਂ, ਸ਼ਨੀਵਾਰ ਤੇ ਐਤਵਾਰ, ਕਿ ਪ੍ਰਸ਼ਾਸਨ ਇਹਨਾਂ ਦੋਵਾਂ ਵਿਅਕਤੀਆਂ ਉੱਪਰ, ਜਿਹਦਾ ਬਾਈ ਨੇਮ ਅਸੀਂ ਕਹਿ ਰਹੇ ਫੌਜਾ ਸਿੰਘ ਸਰਾਰੀ ਐਮਐਲਏ ਗੁਰੂ ਹਰਸਹਾਏ ਤੇ ਉਹਦਾ ਪੀਏ ਬਚਿੱਤਰ ਸਿੰਘ ਲਾਡੀ, ਇਹਨਾਂ ਦੋਨਾਂ ਬੰਦਿਆਂ ਉੱਪਰ ਪਰਚਾ ਦਰਜ ਕਰਕੇ, ਜਸ਼ਨ ਨੂੰ ਕਤਲ ਕਰਨ ਦਾ ਪਰਚਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਸ਼ਨੀ ਐਤਵਾਰ ਦੋ ਦਿਨ ਅਸੀਂ ਸਮਾਂ ਦੇ ਰਹੇ ਹਾਂ। ਜੇਕਰ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਪਰਚਾ ਦਰਜ ਨਹੀਂ ਕੀਤਾ ਜਾਂਦਾ, ਤਾਂ ਅਸੀਂ ਸੋਮਵਾਰ ਨੂੰ ਦਸ ਵਜੇ ਵੱਡੀ ਗਿਣਤੀ ਦੇ ਵਿੱਚ ਪੂਰਾ ਇਲਾਕਾ, ਹਜ਼ਾਰਾਂ ਦੀ ਗਿਣਤੀ ਵਿੱਚ, ਦਸ ਹਜ਼ਾਰਾਂ ਦੀ ਗਿਣਤੀ ਵਿੱਚ ਥਾਣਾ ਲੱਖੋਕੇ ਬਹਿਰਾਮ ਦਾ ਜਿਹੜਾ ਘਿਰਾਓ ਕਰਾਂਗੇ ਸੋਮਵਾਰ ਦਸ ਵਜੇ ਤੋਂ। ਉਹ ਘਿਰਾਓ ਜਦੋਂ ਤੱਕ ਜਸ਼ਨ ਦੇ ਦੋਸ਼ੀਆਂ ਤੇ ਪਰਚਾ ਦਰਜ ਨਹੀਂ ਹੁੰਦਾ, ਉਦੋਂ ਤੱਕ ਜਾਰੀ ਰਹੂਗਾ। ਇਸ ਨੂੰ ਅਸੀਂ ਹੋਰ ਵੀ ਤਿੱਖਾ ਕਰ ਸਕਦੇ ਹਾਂ। ਉਹ ਅਸੀਂ ਜਿਹੜੀ ਕਮੇਟੀ ਬਣੀ ਆ, ਉਹ ਕਮੇਟੀ ਫੈਸਲਾ ਕਰੇਗੀ ਸੰਘਰਸ਼ ਨੂੰ ਕਿਵੇਂ ਸਟੈਪ ਬਾय ਸਟੈਪ ਚਲਾਉਣਾ। ਔਰ ਅਸੀਂ ਇੱਥੇ ਸਾਰਿਆਂ ਨੇ ਇਸ ਗੱਲ ਦਾ ਗੁਰਦੁਆਰਾ ਪ੍ਰਗਟ ਸਾਹਿਬ ਦੇ ਵਿੱਚ ਜੈਕਾਰੇ ਲਾ ਕੇ ਇਸ ਗੱਲ ਦਾ ਐਲਾਨ ਕੀਤਾ ਕਿ ਅਸੀਂ ਜਸ਼ਨ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਤੇ ਇਹਨਾਂ ਦੋਵਾਂ ਕਾਤਲਾਂ ਨੂੰ ਸਜ਼ਾ ਦਿਵਾਉਣ ਤੱਕ ਜਿਹੜਾ ਇਸ ਦਾ ਜਿਹੜਾ ਸੰਘਰਸ਼ ਹੈ ਉਹ ਜਾਰੀ ਰੱਖਾਂਗੇ। ਜੀ।
ਮਹਿਮਾ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਵੀ ਅਸੀਂ ਪਰਿਵਾਰ ਨੂੰ ਇਨਸਾਫ ਦਿਵਾਉਣ ਤੱਕ ਸੰਘਰਸ਼ ਜਾਰੀ ਰੱਖਾਂਗੇ ਤੇ ਇਹ ਜਿਹੜੀ ਲੜਾਈ ਆ ਇਹ ਐਮਐਲਏ ਨਾਲ ਆ, ਜਿਵੇਂ ਸਾਰੀਆਂ ਜਨਤਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਾਂ ਸਿਆਸੀ ਜਥੇਬੰਦੀਆਂ ਇਸ ਘੋਲ ਦੇ ਵਿੱਚ ਆਈਆਂ ਨੇ, ਲੜਾਈ ਐਮਐਲਏ ਨਾਲ ਆ, ਕੀ ਇਹ ਲੜਾਈ ਠੀਕ ਢੰਗ ਨਾਲ ਲੜ ਪਾਉਣਗੀਆਂ?
ਜੀ, ਦੇਖੋ ਜੀ, ਇਹ ਲੜਾਈ ਐਮਐਲਏ ਨਾਲ ਨਹੀਂ, ਲੜਾਈ ਮੌਜੂਦਾ ਸਰਕਾਰ ਨਾਲ ਆ, ਸਿਸਟਮ ਨਾਲ ਆ, ਔਰ ਉਹਦਾ ਇੱਕ ਅੰਗ ਹੈ ਐਮਐਲਏ ਫੌਜਾ ਸਿੰਘ ਸਰਾਰੀ। ਲੋਕਾਂ ਤੋਂ ਕੋਈ ਵੀ ਤਾਕਤ ਵੱਡੀ ਨਹੀਂ ਹੁੰਦੀ। ਤੁਸੀਂ ਦੇਖੋ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸ਼ਾਮਲ ਨੇ ਔਰ ਹੋਰ ਸ਼ਾਮਲ ਹੋਣਗੀਆਂ। ਇਸ ਲੜਾਈ ਨੂੰ ਅਸੀਂ ਕੋਈ ਇੱਕ ਪਾਰਟੀ ਦਾ, ਜਥੇਬੰਦੀ ਦਾ ਮੁੱਦਾ ਨਹੀਂ, ਅਸੀਂ ਅੱਡ ਅੱਡ ਵਿਚਾਰ ਵੀ ਅੱਡ ਅੱਡ ਨੇ, ਕਦੇ ਕਦੇ ਵਿਰੋਧੀ ਵੀ ਹੋ ਜਾਂਦੇ ਆ, ਪਰ ਸਾਡਾ ਇੱਕੋ ਨਿਸ਼ਾਨਾ ਹੈ ਕਿ ਜਸ਼ਨ ਸਾਡਾ ਭਰਾ ਸੀ, ਸਾਡਾ ਪੁੱਤ ਸੀ, ਸਾਡੇ ਇਲਾਕੇ ਦਾ ਮਾਣ ਸੀ। ਉਹ ਸਰਪੰਚ ਨਹੀਂ ਸੀ, ਉਹ ਇੱਕ ਪਰਿਵਾਰ ਦਾ ਪੁੱਤ ਹੋਣ ਦੇ ਨਾਲ ਇੱਕ ਭਲਵਾਨੀ ਕਰਨ ਵਾਲਾ ਸੂਝਵਾਨ ਮੁੰਡਾ ਵੀ ਸੀ। ਸੋ ਇਸ ਕਰਕੇ ਅਸੀਂ ਸਾਰੇ ਲੋਕ ਜਦੋਂ ਇਕੱਠੇ ਹੋ ਜਾਣ ਤਾਂ ਲੋਕ ਕਿਸੇ ਵੀ ਐਮਐਲਏ, ਕਿਸੇ ਵੀ ਸਰਕਾਰ ਤੋਂ ਵੱਡੇ ਹੁੰਦੇ ਆ। ਲੋਕਾਂ ਦੇ ਵਿੱਚ ਜਿਹੜੀ ਸਾਰੀ ਤਾਕਤ ਹੁੰਦੀ ਹੈ। ਜੀ।
ਮਹਿਮਾ ਸਾਹਿਬ, ਇੱਕ ਗੱਲ ਇਹ ਆ ਰਹੀ ਵੀ ਜਿਹੜੇ ਚੈਨਲਾਂ ਨੇ ਮੁੱਦਾ ਚੁੱਕਿਆ ਉਹਨਾਂ ਤੇ ਕਾਰਵਾਈ ਕਰਨ ਦੀ ਐਮਐਲਏ ਸਾਹਿਬ ਵੱਲੋਂ ਗੱਲ ਆ ਰਹੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ, ਦੇਖੋ, ਜਿਹੜਾ ਵੀ ਐਮਐਲਏ ਆ ਜਾਂ ਸੱਤਾ ਦਾ ਜਦੋਂ ਨਸ਼ਾ ਹੁੰਦਾ ਤਾਂ ਉਹਨਾਂ ਨੂੰ ਲੱਗਦਾ ਵੀ ਅਸੀਂ ਸ਼ਾਇਦ ਜ਼ਬਰ ਕਰਕੇ ਦਬਾ ਲਾਂਗੇ, ਪਰ ਜਿੰਨਾ ਉਹ ਜ਼ਬਰ ਵੱਧ ਕਰਨਗੇ, ਓਨਾ ਲੋਕ ਉੱਠ ਕੇ ਉਹਨਾਂ ਦੇ ਵੱਧ ਖਲੋਣਗੇ। ਅਸੀਂ ਇਸ ਕਮੇਟੀ ਵੱਲੋਂ ਵੀ ਐਲਾਨ ਕਰਦੇ ਹਾਂ ਕਿ ਜੇ ਸਾਡੇ ਕਿਸੇ ਵੀ ਪੱਤਰਕਾਰ ਭਰਾ ਨਾਲ ਕੁਝ ਵੀ ਹੋਇਆ ਤਾਂ ਅਸੀਂ ਡਟ ਕੇ ਖੜਾਂਗੇ ਔਰ ਇਸ ਵਧੀਆ ਦਾ ਮੂੰਹ ਤੋੜ ਜਵਾਬ ਅਸੀਂ ਦੇਵਾਂਗੇ। ਜੀ।
ਅੱਗੇ ਲਾ ਦਿਓ ਮਾਈਕ, ਅੱਗੇ ਨਾ ਚਲੋ।